ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਟੌਪ ਨਗੀਨਾ ਤੁਹਾਨੂੰ ਦਿਖਾਉਣਾ ਹੈ। ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਮੋਹਰਾ ਝੋਟੀ, ਦੂਜਾ ਸੂਆ ਹੈ ਤੇ ਗੱਭਣ ਆ ਦੋਸਤੋ, ਟੌਪ ਸੀਮਨ ਲੱਗਿਆ ਤੇ ਟੌਪ ਸੀਮਨ ਦੀ ਆਪ ਆ, ਵਿਕਾਊ ਆ ਦੋਸਤੋ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਅਮਾਨਤ ਸਿੰਘ ਹੈ ਜੀ, ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਮੁਕਤਸਰ।
ਠੀਕ ਹੈ ਜੀ। ਵਾਹ ਜੀ ਵਾਹ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਇੱਕੀ ਚਾਰ ਸੌ।
ਚੁਰਾਨਵੇਂ ਇੱਕ ਸੌ ਇਕਹੱਤਰ ਇੱਕੀ ਚਾਰ ਸੌ ਪੂਰਾ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਝੋਟੀ ਆਪਣੇ ਘਰ ਦੀ ਆ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂਣ ਲੱਗੀ।
ਦੂਜਾ ਸੂਆ ਸੂਣਾ ਇਹਨੇ ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਹਫ਼ਤੇ ਕੁ ਦੇ ਨੇੜੇ ਹਜੇ ਦਿਨ ਪਏ ਆ ਜੀ।
ਹਫ਼ਤੇ ਦੇ ਨੇੜੇ ਦਿਨ ਪਏ ਆ ਤੇ ਵੱਧ ਘੱਟ ਵੀ ਇੱਕ ਦੋ ਦਿਨ ਲੈ ਸਕਦੀ ਆ।
ਹਾਂਜੀ।
ਤੇ ਬਾਈ ਜੀ, ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲ ਪਹਿਲੇ ਸੂਏ?
ਦੁੱਧ ਬਾਈ ਜੀ ਪਹਿਲੇ ਸੂਏ ਨੇ ਬਾਰਾਂ ਤੋਂ ਤੇਰਾਂ ਲੀਟਰ ਕਪੈਸਿਟੀ ਰਹੀ ਆ।
ਠੀਕ ਆ।
ਤੇ ਦੂਜੇ
ਐਤਕੀ ਦੂਜੇ ਸੂਏ ਸੂਣਾ ਤੇ ਕੀ ਉਮੀਦ ਰੱਖਦੇ ਆ?
ਪੰਦਰਾਂ ਤੋਂ ਸੋਲਾਂ ਲੀਟਰ ਤੱਕ ਦੀ।
ਵਾਹ ਜੀ।
ਹਾਂਜੀ।
ਇਹ ਕਿਹੜੇ ਸੀਮਨ ਦੀ ਹੈ ਬਾਈ ਜੀ?
ਐਮ ਉਨੱਤੀ ਸੀਮਨ ਆ ਬਾਈ ਜੀ।
ਐਮ ਉਨੱਤੀ ਸੀਮਨ ਦੀ ਆ ਹਰਿਆਣੇ ਵਾਲੇ ਦੀ। ਤੇ ਅੱਗੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਅੱਗੇ ਸੀਮਨ ਬਾਈ ਜੀ ਲక్ష్ਮੀ ਡੇਅਰੀ ਫਾਰਮ ਕੋਹੀਨੂਰ ਦਾ ਲੱਗਿਆ।
ਵਾਹ ਬਾਈ, ਕੀ ਬਾਤ ਹੈ।
ਹਾਂਜੀ।
ਬਹੁਤ ਟੌਪ ਝੋਟੀ ਆ ਦੋਸਤੋ। ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ।
ਹਾਂਜੀ।
ਬਹੁਤ ਸ਼ਾਨਦਾਰ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਗੋਲ ਸਿੰਗ ਆ, ਛੋਟਾ ਛੋਟਾ ਸਿੰਗ ਆ ਤੇ ਸਿੰਗ ਦੇ ਵਿੱਚ ਅੰਗੂਠਿਆਂ ਦੇ ਨਿਸ਼ਾਨ ਜਿਵੇਂ ਲੱਗੇ ਹੁੰਦੇ ਆ ਪਿਓਰ ਮੋਹਰਾ ਦੇ ਉਸ ਤਰ੍ਹਾਂ। ਤੇ ਥਣ ਹਵਾਨਾ ਦੋਸਤੋ ਬਾ ਕਮਾਲ ਆ। ਨੇੜੇ ਕਰਕੇ ਤੁਹਾਨੂੰ ਦਿਖਾਉਣੇ ਆ, ਦੋ ਘੜੀਆਂ ਵੇਖਣ ਵਾਲਾ ਥਣ ਲੱਗਿਆ। ਬਹੁਤ ਸ਼ਾਨਦਾਰ ਥਣਾਂ ਤੇ ਖੁੱਲਾ ਹਵਾਨਾ ਬਣਾਇਆ। ਹਜੇ ਅੱਠ ਦਸ ਦਿਨ ਬਾਕੀ ਆ ਦੋਸਤੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ, ਪਿੱਠ ਪੁੜਾ ਦਿਖਾ ਦਿੰਨੇ ਆ ਦੋਸਤੋ। ਟੌਪ ਕਲਾਸ ਦੀ ਜਿਹਨੂੰ ਕਹਿੰਦੇ ਹੁੰਦੇ ਆ ਮੋਹਰਾ, ਉਹ ਟੌਪ ਕਲਾਸ ਦੀ ਝੋਟੀ ਆ ਦੋਸਤੋ। ਬਾਕੀ ਤੁਹਾਨੂੰ ਤੁਰਦਿਆਂ ਤੋਂ ਹਵਾਨਾ ਇਹਦਾ ਦਿਸ ਜਾਣਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਬਹੁਤ ਸ਼ਾਨਦਾਰ ਬਾਕਮਾਲ ਹਵਾਨਾ ਦੋਸਤੋ ਤਿਆਰ ਕੀਤਾ, ਦੇਖ ਸਕਦੇ ਹੋ ਤੁਸੀਂ। ਥਣਾਂ ਤੋਂ ਥਣ ਦੀ ਵਿੱਥ, ਚਾਰੇ ਥਣ ਇੱਕੋ ਜਿਹੇ ਆ ਦੋਸਤੋ ਇਹਦੇ।
ਪਿੱਠ ਪੁੜਾ, ਵੇਲ, ਕੱਦ ਹਰ ਪੱਖ ਤੋਂ ਚੰਗੀ ਆ ਝੋਟੀ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਵਾਂਗੇ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆ ਜਾਣੀ। ਲਓ ਵੀ ਸੱਜਣੋ, ਹਵਾਨੇ ਦੀ ਜੱਜਮੈਂਟ ਕਰ ਲਓ। ਪ੍ਰਦਰਸ਼ਨੀ ਝੋਟੀ ਆ ਦੋਸਤੋ, ਹਰ ਇੱਕ ਘਰੇ ਨਹੀਂ ਇਹੋ ਜਿਹੀਆਂ ਝੋਟੀਆਂ ਖੜੀਆਂ ਗਈਆਂ। ਬਹੁਤ ਸ਼ਾਨਦਾਰ ਕੱਦ ਕਾਠ, ਥਣ ਹਵਾਨਾ, ਪਤਲੀ ਬੂਥੀ ਆ, ਪਤਲੀ ਚਮੜੀ ਆ। ਪੂਛ ਦੇ ਦੁੰਬ ਵਿੱਚ ਥੱਲੇ ਵਾਲ ਥੋੜੇ ਜਿਹੇ ਚਿੱਟੇ ਆ, ਉਹ ਤੁਹਾਨੂੰ ਦਿਖਾਈ ਦਿੰਦੇ ਆ। ਤੇ ਹਵਾਨਾ ਦੋਸਤੋ ਹਜੇ ਅੱਠ ਦਸ ਦਿਨ ਕੱਚੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਜ਼ਿਲ੍ਹਾ ਮੁਕਤਸਰ ਦਾ ਪਿੰਡ ਆ ਦੋਸਤੋ ਕੋਟਲੀ ਸੰਘਰ, ਇਹਨੂੰ ਨਹਿਰਾਂ ਵਾਲੀ ਕੋਟਲੀ ਵੀ ਕਿਹਾ ਜਾਂਦਾ। ਬੰਦ ਜੀ। ਹਾਂ ਵੀਰੇ, ਇਹਦਾ ਮੁੱਲ ਕੀ ਰੱਖਿਆ ਫਿਰ?
ਮੁੱਲ ਬਾਈ ਜੀ ਮੌਕੇ ਤੇ ਫੋਨ ਤੇ ਕਰ ਲਾਂਗੇ ਦੋਨੋਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਮੁੱਲ ਇਹਦਾ ਫੋਨ ਤੇ ਹੋ ਜਾਣਾ, ਕੋਈ ਜ਼ਿਆਦਾ ਫੋਨ ਮੁੱਲ ਨਹੀਂ ਕਰਨਾਗਾ, ਜਾਇਜ਼ ਮੁੱਲ ਹੋਊਗਾ। ਤੇ ਜਦੋਂ ਤੁਸੀਂ ਆ ਕੇ ਦੇਖੋਗੇ ਝੋਟੀ ਤੁਹਾਡੇ ਬਿਲਕੁਲ ਪਸੰਦ ਆਊਗੀ ਦੋਸਤੋ, ਬਹੁਤ ਟੌਪ ਕਲਾਸ ਝੋਟੀ ਆ। ਤੇ ਦੂਜਾ ਸੂਆ ਦੋਸਤੋ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਦੋਸਤੋ ਸਾਡਾ ਸਕਰੀਨ ਦੇ ਹੇਠਲੇ ਪਾਸੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਤੇ ਝੋਟੀ ਖਰੀਦਣੀ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਤੇ ਤੁਸੀਂ ਘਰੇ ਵੀ ਆ ਕੇ ਚੈੱਕ ਪਾਸ ਕਰਕੇ ਦੇਖ ਸਕਦੇ ਆ। ਆ ਕੇ ਦੇਖੋਗੇ ਤਾਂ ਝੋਟੀ ਬਾ ਕਮਾਲ ਆ ਦੋਸਤੋ, ਬਹੁਤ ਵਿਰਲੇ ਘਰਾਂ 'ਚ ਇਹੋ ਜਿਹੇ ਜਾਨਵਰ ਹੁੰਦੇ ਆ। ਤੇ ਪਸੰਦ ਆਊਗੀ ਤੁਹਾਡੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਝੋਟੀ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।